ਸਨਦੀਪ ਕੋੜ ਮੈਂ ਮੇਰੇ ਭਰਾਵਾ ਚਾਚੇ ਦੇ ਮੁਰੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਪਰਿਵਾਰ ਇਹਦੇ ਨੇ ਧੱਕੇ ਨਾਲ ਜਿਹੜਾ ਮੇਰਾ ਭਰਾਵਾ ਨਾ ਨਿਕਾ ਸਰਜੀਤ ਉਹ ਵੀ ਸਾਡੇ ਵਿੱਚ ਹੋਈਆਂ ਨਾਲ ਕਾਕੂ ਆ ਉਹ ਤਾਏ ਦਾ ਮੂੜਾ ਵਾ ਤੇ ਉਹਨਾਂ ਨੇ ਧੱਕੇ ਨਾਲ ਥਾਂ ਵੰਡਣ ਦੀ ਕੋਸ਼ਿਸ਼ ਕਰਦੇ ਸੀ ਪੰਜ ਪੰਜ ਬਾਰੋਂ ਬੱਦੇ ਲੈਂਦੇ ਸੀ ਉਹਨਾਂ ਨੇ ਤੇ ਅਸੀਂ ਬਤੇਰਾ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਹ ਹੋ ਗਏ ਵੀ ਤੁਸੀਂ ਇਦਾਂ ਨਾ ਕਰੋ ਉਹਨਾਂ ਨੇ ਅਸਲਾ ਵੀ ਲਿਆਂਦਾ ਪੰਜ ਸੇਵ ਫਿਆਲ ਕੀਤੇ ਇੱਕ ਫਿਆਲ ਵੱਜਾ ਵਾ ਵੀਰ ਮੇਰੇ ਦੇ ਉਹਦੇ ਗੋਲੀ ਵਜੀ ਆ ਕੀ ਨਾਮ ਦਾ ਉਹ ਦਾ ਮਨਦੀਪ ਸਿੰਘ ਕਿੰਨੇ ਮਰਲੇ ਜਗਾ ਪੰਜ ਲੜਾਈ ਆ ਪੰਜੀ ਪੰਜੀ ਗਜਾਣੇ ਹੋਣੇ ਆ ਲੜਾਈ ਕਿੰਨੇ ਮਰਲੇ ਜਗਾ ਨੂੰ ਜਗਾ ਕਿੰਨੀ ਆ ਪੰਜ ਮਰਲੇ ਆ ਜੀ ਪੰਜ ਮਰਲੇ ਆ ਦੋ ਵਾਰ ਤੁਸੀਂ ਭਰਾੜੇ ਸਿੱਖਿਆ ਹਾਂਜੀ ਸ੍ਰੀਕਾ ਭਰਾੜੇ ਦੋ ਹਾਂਜੀ ਹਾਂਜੀ ਚਾਚੇ ਤਾਏ ਦੇ ਮੁੜੇ ਅਸੀਂ ਵੀ ਪਰਿਵਾਰ ਦਾ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਸਾਡਾ ਆਪੇ ਜੀ ਅਸੀਂ ਨਿਬੇਰ ਲਾਂਗੇ ਪਰ ਉਹਨੇ ਹੱਲੇ ਦੇ ਬੰਦੇ ਸੱਦੇ ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ ਮੈਂ ਜੋ ਮਰਜੀ ਕਰ ਸਕਣਾ ਵਾਂ ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰਿਆ ਤੇ ਸ਼ੁਰੂ ਹੋਇਆ ਕੰਮ ਕਿਨੇ ਫੱਟੜ ਹੋਏ ਪਿੰਡ ਦੇ ਅਈ ਜੀ ਚਾਰ ਪੰਜ 6 ਜਾਣੇ ਆ ਇੱਕ ਦੇ ਚਾਚੇ ਦੇ ਮੁੜੇ ਦੇ ਵੀ ਹਰੇ ਵੱਜਾ ਵਾ ਕਿੰਨੇ ਦੇ ਮੁੜੇ ਵੱਜੇ ਹਾਂ ਜੀ ਗੋਲੀ ਇੱਕੋ ਦੇ ਜੀ ਵੱਜੀ ਆ ਤੇ ਪੰਜ 6 ਜਾਣੇ ਆ ਫੱਟੜ ਹੋਏ ਆ ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 520 ਜਾਣੇ ਗੋਲੀ ਕਿਸੇ ਵੱਜੀ ਦੇ ਗੋਲੀ ਉਹਦੇ ਜੀ ਇਦਾਂ ਦੇ ਪਾਸੇ ਸਾਤੀ ਦੇ ਵਿੱਚ ਇਧਰਲੇ ਪਾਸੇ ਹਾਂ ਜੀ ਉਹ ਬਾਰੋ ਬਹਲੇ ਦੇ ਬੰਦਾ ਸਦਿਆ ਸੀ ਤੇ ਬਾਕੀ ਉਹਨੇ ਮੇਰੇ ਦੇ ਵੀ ਗੋਲੀ ਚਲਾਉਣ ਲਗਾ ਸੀ ਥਾ ਮੈਨੂੰ ਮੇਰੇ ਭਰਾਣਿਆਂ ਉਠਾਉਣ ਨੂੰ ਕਰਤਾ ਮੈਨੂੰ ਤੇ ਫਿਰ ਜਿਹੜਾ ਪੜੇ ਨੂੰ ਲੰਗ ਗਿਆ ਉਤੋਂ ਦੀ ਤੇ ਵੇ ਇੱਕ ਪਤਾ ਨਹੀਂ ਵੀ ਇੱਕ ਗੇੜਾ ਦਿਨ ਵਜਾ ਉਹ ਮੇਰੇ ਪੜਾ ਦੇ ਮਾਰਨਗਾ ਤੇ ਉਹ ਪਤਾ ਨਹੀਂ ਕਿ ਚੱਲਿਆ ਗਿਆ ਤੇ ਉਹ ਪਤਾ ਨੂੰ ਨਾ ਗੇ ਹੋ ਵੀ ਬੜੇ ਮੇਰਾ ਨਾਮ ਸੰਦੀਪ ਗੌਰ ਜੀ ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਦਾ ਮਸਲਾ ਆਪਾਂ ਨਵੇਰ ਲੈਣੇ ਬੈਠ ਕੇ ਤੇ ਆਪਾਂ ਥਾਂ ਦੇਣ ਵੀ ਦੇ ਆ ਕਿ ਤੂੰ ਇਥੋਂ ਲੈ ਲੋ ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਫਿਰਂ ਦੇ ਜੇ ਤਾਏ ਦੇ ਹਿੱਤੇ ਮੁੰਡੇ ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸਰਜੀਤ ਸਿੰਘ ਤੇ ਕਾਕੂ ਕਾਕੂ ਦੀ ਘਰ ਦੀ ਤੇ ਸੰਦੀਪ surjit ਦੀ ਘਰ ਦੀ ਇਹ ਸਾਨੂੰ ਸਾਰੇ ਦਾਤ ਲੈ ਕੇ ਮਾਰਨ ਪੈਗੇ ਬਾਹਰੋਂ ਬੰਦੇ 24 25 ਬੰਦੇ ਸੱਦੇ ਬਾਹਰੋਂ ਨਾਲ ਉਹਨਾਂ ਕੋ ਅਸਲਾ ਹੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਗੋਲੀ ਲੱਗ ਗਈ ਜੇ ਹਾਂਜੀ ਤੇ ਬਾਹਰ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ ਇਸੇ ਕਬਰਾਂ ਦਾ ਸਾਰਾ ਹਾਂਜੀ ਕਿੰਨੇ ਬੰਦੇ ਫਟਰੇ ਜਨਾਨੀਆਂ ਦੇ ਬੰਦੇ ਕਿੰਨੇ ਫਟਰੇ ਪੈ ਚਾਰ ਪੰਜ ਹੋ ਗਏ ਜੀ ਬਹੁਤ ਬੁਰਾ ਹਾਲ ਜੀ ਹਾਨੂੰ ਇਨਸਾਫ ਚਾਹੀਦਾ ਵਾ ਮੇਰਾ ਨਾਮ ਸੰਦੀਪ ਕੌਰ ਤੁਹਾਡਾ ਕੋਣ ਜਖਮੀ ਹੈ ਕਿਹੜੀ ਗੱਲ ਝਗੜਾ ਆਇਆ ਹੈ ਮੇਰੇ ਹਸਬੰਦ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈਆਂ ਤੇ ਮੇਰੇ ਵੀ ਆਪ ਕੋ ਸਿਰ ਤੇ ਟਮਾਰਤੀ ਉਹ ਕੁੜੀ ਨੇ ਕੁੜੀ ਨੇ ਇਹ ਕਿਹੜੀ ਗੱਲ ਹੋਇਆ ਇਹ ਪਤਾਂ ਤੂੰ ਦਾ ਝਗੜਾ ਜੀ ਹਾਂ ਜੀ ਤੇ ਅਸੀਂ ਹੁਣ ਘਰ ਸਾਨੂੰ ਕੀ ਪਤਾ ਥਾਵਾ ਕੀ ਹਸਾਬ ਕਿਤਾਬ ਕੀ ਨਹੀਂ ਇਹਨਾਂ ਦਾ ਮੈਂ ਤੇ ਇਹਨਾਂ ਨੂੰ ਛਡਾਉਣ ਗਈਆਂ ਤੇ ਮੇਰੇ ਵੀ ਟਮਾਰਤੀ ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ ਤੇ ਤੇ ਮੈਂ ਉੱਤੇ ਜਾ ਕੇ ਵੀ ਮੈਂ ਨਾ ਮਾਰੋ ਨਾ ਮਾਰੋ ਜਿਹੜਾ ਜਖ ਮੈਂਬਰ ਨੇ ਹਾਂ ਜੀ ਪੰਚਾਇਤ ਮੈਂਬਰ ਹਾਂ ਜੀ ਪੰਚਾਇਤ ਮੈਂਬਰ ਉਹਨਾਂ ਦੇ ਸਿਰ 'ਤੇ ਸਿੱਧੇ ਦਾਤਰ ਵੱਜੇ ਸਿੱਧੇ ਦਾਤਰ ਮਾਰੇ ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ ਝਗੜਾ ਹੋਇਆ ਕਿਹੜੀ ਗੱਲੋਂ ਮਾਨਾ ਪਲਾਠਾ ਥੂਂ ਦਾ ਕੋਈ ਝਗੜਾ ਸਾਨੂੰ ਤੇ ਪਤਾ ਨਹੀਂ ਜੇ ਥਾਵਾਂ ਥੂਂ ਦਾ ਕੀ ਸਾਹਤਾ ਕੀ ਹਾਂਜੀ ਪ੍ਰੋਪਰਟੀ ਡਿਸਪਿਊਟ ਸੀ ਆਖਰ ਚਾਚੇ ਦਾਦੇ ਦਾ ਪੁੱਤ ਭਰਾ ਸੀ ਇਹ ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਹੋਏ ਰੋਲ ਹਸਪੀਟਲ ਦਾਖਲ ਆ ਇਹ ਕਾਨੂੰਨ ਦੇ ਮੁਤਾਬਕ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾ ਰਹੀ ਹੈ ਗੋਲੀ ਕਿਤੇ ਵਜੀ ਗੋਲੀ ਇੱਕ ਦੇ ਵਜੀ ਗੋਲੀ ਇੱਕ ਦੇ ਵਜੀ ਇੱਕ ਦੇ ਸਿਰ ਤੇ ਵਿੱਚ ਸੱਟ ਉਹ ਬਾਹਰੋਂ ਪੂਰਾ ਰੋਲਾ ਪਿਆ ਕਿ ਬਾਹਰੋਂ ਮੁੰਡੇ ਉਹ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕਿ ਅਸੀਂ ਜਿਸ ਵੀਡੀਓ ਵਿੱਚ ਉਹਦੇ ਹੱਥੋਂ ਵੀ ਲੱਭ ਰਹੇ ਵੀ ਤੇ ਤਰ ਹੱਥ ਫੜੇ ਆ ਗਏ ਉਹ ਅੱਜ ਦੇਖ ਰਹੇ ਆਂ ਅਸੀਂ ਅੱਜ ਇਨਵੈਸਟੀਗੇਸ਼ਨ ਕਰ ਰਹੇ ਆਂ ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਜ਼ਖਮੀ ਕਿਹ ਕਿਹਨਾਮਾ ਪਤਾ ਜੀ ਇੱਕ ਦਾ ਨਾਮ ਹੈ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵਜੀ ਉਹਦੇ ਗੋਲੀ ਵਜੀ ਦੂਸਰਾ ਦੂਸਰਾ ਕਿ ਪੰਚਾਇਤ ਸਰਜੀਤ ਸਿੰਘ ਪੰਚਾਇਤ ਨੰਬਰ ਹੈ ਕੋਈ ਹਾਂਜੀ ਵੇਖੋ ਇੱਕ ਪੰਚਾਇਤ ਮੈਂਬਰ ਸਰਜੀਤ ਸਿੰਘ ਇੱਕ ਪੰਚਾਇਤ ਨੰਬਰ ਹੈ ਮੌਜੂਦਾ ਮੌਜੂਦਾ ਇਹ ਵੀ ਜਕਮੀ ਆ ਜੀ ਇਹ ਵੀ ਜਕਮੀ ਉਹਦੇ ਸਿਰ ਚ ਸੱਟ ਹੈ